ਦਿੱਲੀ ਸ਼ਰਾਬ ਨੀਤੀ ਘਪਲੇ ਵਿੱਚ ਆਪ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤੇ ਜਾਣ ਤੇ ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਆਪਣਾ ਤਿੱਖਾ ਪ੍ਰਤੀਕਰਮ ਦੇ ਰਹੇ ਨੇ, ਉੱਥੇ ਹੀ ਭਾਜਪਾ ਪੰਜਾਬ ਪ੍ਰਦੇਸ਼ ਕਮੇਟੀ ਦੇ ਮੈਂਬਰ ਉਮੇਸ਼ ਸ਼ਾਰਦਾ ਨੇ ਜ਼ਿਲ੍ਹਾ ਕਪੂਰਥਲਾ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਪਣਾ ਤਿੱਖਾ ਪ੍ਰਤੀਕਰਮ ਦਿੱਤਾ ਹੈ। ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਈਡੀ ਦੁਆਰਾ ਗ੍ਰਿਫਤਾਰੀ ਤੇ ਪ੍ਰਤੀਕਿਰਿਆ ਕੀਤੀ ਹੈ। ਉਹਨਾਂ ਨੇ ਹੋਰ ਕੀ ਕਿਹਾ, ਸੁਣਦੇ ਹਾਂ ਪੂਰੀ ਖਬਰ।
ਹਾਂਜੀ ਸ਼ਾਰਦਾ ਜੀ, ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਪੰਜਾਬ ਸੂਬਾ ਕਮੇਟੀ ਦੇ ਬੀਜੇਪੀ ਦੇ ਮੈਂਬਰ ਹੋ, ਤਾਂ ਜਿਹੜੇ ਕਿ ਈਡੀ ਵੱਲੋਂ ਕੱਲ੍ਹ ਜਿਹੜੇ ਕਿ ਕਹਿ ਲਓ ਕਿ ਕੇਜਰੀਵਾਲ ਨੂੰ ਅਰੈਸਟ ਕੀਤਾ ਗਿਆ ਵਾ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਕੱਲ੍ਹ ਜਦੋਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਈਡੀ ਨੇ ਕੀਤੀ ਹੈ, ਉਸ ਤੋਂ ਠੀਕ 4 ਘੰਟੇ ਪਹਿਲਾਂ ਦਿੱਲੀ ਹਾਈ ਕੋਰਟ ਨੇ ਇੱਕ ਆਰਡਰ ਕੀਤੇ ਆ ਕੇਜਰੀਵਾਲ ਸਾਹਿਬ ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਈਡੀ ਦੀ ਇਨਕੁਆਇਰੀ 'ਚ ਪੇਸ਼ ਕਿਉਂ ਨਹੀਂ ਹੁੰਦੇ। ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਤੋਂ ਕਹਿ ਰਹੀ ਹੈ ਕਿ ਦਿੱਲੀ ਦਾ ਸ਼ਰਾਬ ਘੁਟਾਲੇ ਦਾ ਮਾਸਟਰਮਾਈਂਡ ਜਿਹੜਾ ਅਰਵਿੰਦ ਕੇਜਰੀਵਾਲ ਹੈ। ਜਦੋਂ ਇਹ ਪੂਰੀ ਤਰ੍ਹਾਂ ਜਾਂਚ ਹੋਣੀ ਹੈ ਤਾਂ ਉਸ ਜਾਂਚ ਦੇ ਵਿੱਚ ਅਖੀਰ ਤੇ ਜਿਹੜਾ ਉਹ ਕੇਜਰੀਵਾਲ ਸਾਹਿਬ ਦਾ ਹੀ ਸਾਰਾ ਮਤਲਬ ਪਲਾਨ ਨਿਕਲਣਾ। ਨਵੰਬਰ, ਅਕਤੂਬਰ ਜਾਂ ਨਵੰਬਰ ਤੋਂ ਕੇਜਰੀਵਾਲ ਸਾਹਿਬ ਨੂੰ ਈਡੀ ਨੇ ਸੰਮਨ ਭੇਜਣੇ ਸ਼ੁਰੂ ਕੀਤੇ। ਲਗਭਗ 9 ਸੰਮਨ ਆਨੇ ਬਹਾਨੇ ਇਹ ਕਦੀ ਟਾਲਮ ਟੋਲ ਕਰਦੇ ਰਹੇ, ਮੈਂ ਅੱਜ ਇੱਥੇ ਬਿਜ਼ੀ ਹਾਂ, ਮੈਂ ਅੱਜ ਉੱਥੇ ਬਿਜ਼ੀ ਹਾਂ, ਕਦੀ ਕੋਰਟਾਂ ਦਾ ਦਰਵਾਜ਼ਾ ਖੜਕਾਉਂਦੇ ਰਹੇ, ਕਦੀ ਕੁਛ ਕਰ ਦਿੱਤੇ। ਕੱਲ੍ਹ ਇਹ ਸਾਬਤ ਹੋ ਗਿਆ ਕਿ ਸਿੱਧੇ ਤਾਰ ਦਿੱਲੀ ਦੇ ਸ਼ਰਾਬ ਘੁਟਾਲੇ ਦੇ ਜਿਹੜੇ ਆ, ਇਹ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਕੱਟੜ ਇਮਾਨਦਾਰ ਆਪਣੇ ਆਪ ਨੂੰ ਆਪ ਕਹਿੰਦੇ ਆ, ਕੇਜਰੀਵਾਲ ਸਾਹਿਬ, ਇੱਕ ਗੱਲ ਨੋਟ ਕਰ ਲਈਓ, ਆਪਣੇ ਆਪ ਨੂੰ ਖੁਦ ਡਿਗਰੀਆਂ ਵਾਲੇ ਦੇਣ ਵਾਲੇ ਲੋਕ, ਮੂੰਹ ਨਾਲ ਮੂੰਹ ਮੀਆਂ ਮਿੱਠੂ ਬਣਨ ਵਾਲੇ ਲੋਕ ਹੋ ਤੁਸੀਂ। ਲੋਕਾਂ ਦੀ ਕਚਹਿਰੀ ਦੇ ਵਿੱਚ ਜਦੋਂ ਜਾਓਗੇ ਉਦੋਂ ਤੁਹਾਨੂੰ ਪਤਾ ਲੱਗੇਗਾ। ਪੰਜਾਬ ਦੇ ਅੰਦਰ ਤੁਸੀਂ ਝੂਠ ਦੇ ਸਹਾਰੇ ਸਰਕਾਰ ਬਣਾਈ ਹੈ ਔਰ ਉਹ ਸਾਬਤ ਹੋ ਰਿਹਾ। ਔਰ ਜਦੋਂ ਇਹ ਪੂਰੀ ਦੀ ਪੂਰੀ ਇਨਕੁਆਇਰੀ ਹੋਏਗੀ, ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਤੋਂ ਕਹੀ ਜਾ ਰਹੀ ਹੈ ਕਿ ਜਦੋਂ ਪੂਰੀ ਇਨਕੁਆਇਰੀ ਈਡੀ ਦੀ ਕੰਪਲੀਟ ਹੋਣੀ ਹੈ, ਤੁਹਾਡੇ ਤਿੰਨ ਤਿੰਨ ਮੰਤਰੀ ਪਿਛਲੇ ਸਾਲ ਸਾਲ ਤੋਂ ਜੇਲ੍ਹਾਂ ਦੇ ਅੰਦਰ ਬੈਠੇ ਆ, ਉਹਨਾਂ ਨੂੰ ਕਿਸੇ ਵੀ ਕੋਰਟ ਨੇ ਕੋਈ ਜ਼ਮਾਨਤ ਨਹੀਂ ਦਿੱਤੀ। ਜੇ ਉਹਨਾਂ ਦੇ ਖਿਲਾਫ ਕੋਈ ਸਬੂਤ ਹੈਗੇ ਤਾਂ ਜ਼ਮਾਨਤ ਨਹੀਂ ਨਾ ਮਿਲੀ, ਔਰ ਤੁਹਾਡੇ ਨਾਲ ਤਾਰ ਜੁੜ ਰਹੇ ਨੇ। ਔਰ ਜਦੋਂ ਇਹ ਇਨਕੁਆਇਰੀ ਕੰਪਲੀਟ ਹੋਈ, ਇਹ ਸੇਮ ਘੁਟਾਲਾ, ਦਿੱਲੀ ਦੀ ਸ਼ਰਾਬ ਘੁਟਾਲਾ ਜਿਹੜਾ ਹੋਇਆ, ਇਦਾਂ ਇਸੇ ਪਾਲਿਸੀ ਦੇ ਨਾਲ ਪੰਜਾਬ ਦੇ ਵਿੱਚ ਵੀ ਇਹ ਘੁਟਾਲਾ ਹੋਇਆ ਤੇ ਪੰਜਾਬ ਦੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਆਕਾ ਹੈ, ਇਹਨਾਂ ਤੇ ਵੀ ਇਹ ਨਜ਼ਲਾ ਜ਼ਰੂਰ ਡਿੱਗਣਾ ਹੈ, ਇਹ ਖਿਆਲ ਰੱਖਣ।
ਤੁਹਾਨੂੰ ਲੱਗਦਾ ਕਿ ਜਿਵੇਂ ਕਿ 2000 ਜਿਹੜਾ ਕਿ ਹੁਣ 24 ਦਾ ਇਲੈਕਸ਼ਨ ਕਹਿ ਲਓ ਕਿ ਡਿਕਲੇਅਰ ਵੀ ਕਰ ਦਿੱਤੇ ਪਏ ਆ, ਇਲੈਕਸ਼ਨ ਕੋਡ ਵੀ ਲੱਗ ਗਿਆ, ਕਿਤੇ ਨਾ ਕਿਤੇ ਬੀਜੇਪੀ ਦਾ ਕਿਉਂਕਿ ਸਿਆਸੀ ਹਥਕੰਡਾ ਤਾਂ ਨਹੀਂ ਹੈ?
ਭਾਈ ਸਾਹਿਬ, ਗੱਲ ਬੜੀ ਸਿੱਧੀ ਆ। ਕੱਲ ਇਹਦੇ 'ਚ ਹਾਈ ਕੋਰਟ ਨੇ ਆਰਡਰ ਕੀਤੇ ਆ ਕਿ ਕੇਜਰੀਵਾਲ ਸਾਹਿਬ, ਤੁਸੀਂ ਕਿਉਂ ਨਹੀਂ ਜਾਂਦੇ? ਕੋਰਟਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਰਾਜਨੀਤਿਕ ਦਬਾਅ ਨਹੀਂ ਹੁੰਦਾ। ਔਰ ਜਦੋਂ ਕੋਰਟ ਦੇ ਵਿੱਚੋਂ ਆਰਡਰ ਮਿਲ ਗਿਆ ਤਾਂ ਇਨਕੁਆਰੀ ਦੇ ਉੱਤੇ 2 ਘੰਟੇ ਦੀ ਇਨਕੁਆਰੀ ਦੇ ਵਿੱਚ ਹੀ ਕੇਜਰੀਵਾਲ ਸਾਹਿਬ ਦੇ ਕੋਲੋਂ ਐਦਾਂ ਦੇ ਕੋਈ ਗੱਲਾਂ ਮਿਲੀਆਂ ਕਿ ਉਹਨਾਂ ਨੂੰ ਅਦਾਲਤ 'ਚ ਅਰੈਸਟ ਕਰ ਲਿਆ ਗਿਆ ਔਰ ਅੱਜ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ। ਇਹ ਕੋਈ ਨਜਾਇਜ਼, ਇਹਦੇ 'ਚ ਰਾਜਨੀਤਿਕ ਦਬਾਅ ਕਿੱਥੇ ਹੈ? ਜੇ ਉਹਨਾਂ ਦੇ ਖਿਲਾਫ ਕੋਈ ਸਬੂਤ ਹੋਣਗੇ ਤਾਂ ਕੋਰਟ ਜਿਹੜਾ ਈਡੀ ਨੂੰ ਜਿਹੜਾ ਹੈਗਾ ਰਿਮਾਂਡ ਦੇ ਦੇਗੀ, ਨਹੀਂ ਤਾਂ ਉਹਨਾਂ ਨੂੰ ਜ਼ਮਾਨਤ ਦੇ ਦੇਗੀ। ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਇਹਨਾਂ ਨੇ ਸਪੈਸ਼ਲ ਲਾਈ ਹੈ ਔਰ ਸਪੈਸ਼ਲ ਦੇ ਵਿੱਚ ਵੀ ਰਿਲੀਫ ਜਿਹੜੀ ਪਟੀਸ਼ਨ ਲਾਈ ਆ, ਉਹਦੇ ਵਿੱਚ ਵੀ ਸਾਹਮਣੇ ਆ ਜਾਏਗਾ ਕੋਰਟ ਦਾ। ਇਹ ਕੋਰਟਾਂ ਦੇ ਫੈਸਲੇ ਜਿਹੜੇ ਆ, ਉਹਦੇ ਉੱਤੇ ਕਿਸੇ ਦਾ ਕੋਈ ਦਬਾਅ ਨਹੀਂ ਹੁੰਦਾ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।